ਪੰਜਾਬ ਇੱਕ ਵਾਰ ਫਿਰ ਹੜ੍ਹਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਚੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਦਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੁਆਵਜ਼ੇ ਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਮਤਲਬ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਸਵ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਿਵਾਨ ਨੇ ਇੱਕ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਿਵਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੇ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮਦਦ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਿਆ 61 ਲੱਖ ਰੁਪਿਆ ਜਿਹੜਾ ਉਹ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅ ਅਧਿਕਾਰੀ ਸਭਾ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਦੇ ਨੁਕਸਾਨ ਦਾ ਹੋਏਗਾ ਉਹ ਨੂੰ ਮਿਲੇਗਾ